ਸਾਰਿਆਂ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਜੀ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ। ਫਤਿਹ ਫਤਿਹ ਵਰਗੀ ਲੱਗਣੀ ਚਾਹੀਦੀ ਹੈ। ਫਤਿਹ ਦਾ ਮਤਲਬ ਹੈ ਜਿੱਤ, ਤੇ ਜਿੱਤ ਜਦੋਂ ਹਾਰ ਵਰਗੀ ਲੱਗਣ ਲੱਗ ਜਾਂਦੀ ਹੈ, ਫਿਰ ਜਿੱਤ ਤੇ ਕੋਈ ਸਵਾਦ ਨਹੀਂ ਰਹਿੰਦਾ। ਗੁਰੂ ਸਾਹਿਬਾਨਾਂ ਨੇ ਸਾਨੂੰ ਫਤਿਹ ਦਿੱਤੀ ਸੀ ਕਿ ਜੇ ਜਿੱਥੇ ਫਤਿਹ ਬੁਲਾਤੀ, ਚਾਹੇ ਉੱਥੇ ਜੰਗ ਹੋਵੇ ਜਾਂ ਨਾ ਹੋਵੇ, ਸਾਡੀ ਜਿੱਤ ਹੈ। ਤੇ ਜੇ ਸਾਡੀ ਜਿੱਤ ਹੀ ਹਾਰ ਵਰਗੀ ਹੋ ਗਈ,
ਬਾਈ ਜੀ, ਥੋੜਾ ਜਿਹਾ ਸਾਈਡ ਤੇ ਹੋ ਜਾਓ।
ਜਿੱਤ ਦਾ ਕੀ ਫਾਇਦਾ ਹੋਇਆ?
ਬਾਈ, ਥੋੜਾ ਸਾਈਡ ਤੇ।
ਸੋ ਫਤਿਹ ਬੁਲਾਓ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ। ਹਾਲਾਤ ਕੁਝ ਐਸੇ ਨੇ ਕਿ ਹੁਣ ਸਾਰੇ ਵੋਟਾਂ ਦਾ ਟਾਈਮ ਚੱਲ ਰਿਹਾ, ਸਾਰੇ ਵੋਟਾਂ ਮੰਗ ਰਹੇ ਆ, ਸਾਡੀ ਵੀ ਡਿਊਟੀ ਲੱਗੀ, ਅਸੀਂ ਮੰਗ ਰਹੇ ਹਾਂ ਤੁਹਾਡੇ ਤੋਂ ਵੋਟਾਂ। ਪਰ ਤੁਸੀਂ ਐਤਕੀ ਇਹ ਸੋਚਣਾ ਹੈ ਕਿ ਅਸੀਂ ਕਿਸ ਦਾ ਸਮਰਥਨ ਕਰਨਾ ਹੈ। ਸੋ ਬੇਨਤੀ ਇਹ ਹੈ, ਮੈਂ ਕੋਈ ਜ਼ਿਆਦਾ ਗੱਲਾਂ ਨਹੀਂ ਕਰਨੀਆਂ ਚਾਹੁੰਦਾ, ਤੁਹਾਡਾ ਵੀ ਵਕਤ ਬਹੁਤ ਕੀਮਤੀ ਹੈ, ਕਿਉਂਕਿ ਸਾਨੂੰ ਚੰਗੇ ਬੰਦਿਆਂ ਦੀ ਲੋੜ ਹੈ। ਜੇ ਸਮਾਜ ਦੇ ਵਿੱਚ ਚੰਗੇ ਬੰਦੇ ਅੱਗੇ ਆਉਣਗੇ ਤਾਂ ਸਾਡਾ ਕੁਛ ਨਾ ਕੁਛ ਬਣ ਸਕਦਾ ਹੈ। ਸਰਕਾਰਾਂ, ਪਾਰਟੀਆਂ ਕਦੇ ਕਿਸੇ ਦਾ ਕੁਛ ਨਹੀਂ ਕਰਦੀਆਂ, ਕਰਦੇ ਤਾਂ ਇਨਸਾਨ ਨੇ। ਸੋ ਆਪਣੇ ਹਲਕੇ ਦੇ ਬੰਦੇ ਦੇਖੋ, ਆਪਣੇ ਜਿਹੜੇ ਇੱਥੇ ਜਿਹੜੇ ਚੁਣੇ ਹੋਏ ਲੋਕ ਨੇ, ਜਿਹੜੇ ਲੋਕਾਂ ਨੂੰ ਇੱਥੇ ਡਿਊਟੀ ਮਿਲੀ ਹੈ, ਉਹਨਾਂ ਦਾ ਸਾਥ ਦਿਓ, ਕਿਉਂਕਿ ਕਿਤੇ ਸਾਡੇ ਮਾਨਸਾ ਵਾਂਗੂ ਹਾਲ ਨਾ ਹੋਵੇ, ਕਾਂਗਰਸ ਦੀ ਪਾਰਟੀ ਦੇ ਵਿੱਚ ਕਿਸੇ ਹੋਰ ਦਾ ਉਮੀਦਵਾਰ ਤੇ ਫਿਰ ਅਸੀਂ ਗੱਲਾਂ ਕਰੀਏ ਵਿਕਾਸ ਦੀਆਂ। ਮੈਂ ਸਾਡੇ ਪਿੰਡਾਂ ਦੇ ਵਿੱਚ ਵੀ ਜਾ ਕੇ ਪੁੱਛਦਾ ਹੁੰਦਾ ਵੀ ਮਾਨਸਾ ਵਾਲਿਓ, ਪਿਛਲੇ ਸਾਲ ਆਪਾਂ ਦੂਜੇ ਜਿਤਾਏ ਸੀ, ਦੱਸੋ ਕੀ ਹੋਇਆ? ਕੋਈ ਜਵਾਬ ਨਹੀਂ ਆਉਂਦਾ। ਚਲ ਮੈਂ ਕਹਿੰਦਾ ਵੀ ਸਾਡਾ ਹਲਕਾ ਛੱਡੋ, ਜਿੱਥੇ ਜਿੱਥੇ ਦੂਜੀਆਂ ਪਾਰਟੀਆਂ ਦੇ ਬੰਦੇ ਜਿੱਤੇ ਸੀ, ਚਲੋ ਜਾ ਕੇ ਆਓ, ਰਾਉਂਡ ਕੱਢ ਕੇ ਆਓ। ਸੋ ਗੱਲਾਂ ਪ੍ਰੈਕਟੀਕਲ ਕਰਨੀਆਂ ਜ਼ਰੂਰੀ ਨੇ। ਅਸੀਂ ਭਾਵੁਕ ਹੋ ਜਾਂਦੇ ਹਾਂ, ਸਾਰੇ ਭਾਵੁਕ ਹੋ ਜਾਂਦੇ ਹਾਂ, ਮੈਂ ਵੀ ਭਾਵੁਕ, ਕਿਉਂਕਿ ਆਪਾਂ ਮੱਝ ਦਾ ਦੁੱਧ ਪੀਂਦੇ ਹਾਂ, ਤਾਂ ਕਰਕੇ ਆਪਣੀ ਮੱਤ ਥੋੜੀ ਜਿਹੀ ਉਹੋ ਜਿਹੀ ਹੈ, ਇਹੀ ਚੀਜ਼ ਲਾ ਲਓ ਆਪਾਂ ਕਹਿ ਸਕਦੇ ਹਾਂ। ਸੋ ਸਾਨੂੰ ਜੇ ਕੋਈ ਪਿਆਰ ਦੇ ਦੋ ਸ਼ਬਦ ਬੋਲਦਾ, ਅਸੀਂ ਇਮੋਸ਼ਨਲ ਹੋ ਜਾਂਦੇ ਹਾਂ। ਸਾਡੇ ਕੋਲ ਜੇ ਗੱਲਾਂ ਕੋਈ ਤਰਕ ਦੇ ਆਧਾਰ ਤੇ ਕਰ ਦਿੰਦਾ, ਐਂ ਜੀ, ਆਉਂ ਐ, ਫਲਾਨਾ ਐ, ਢਿਮਕਾ ਐਵੇਂ, ਦੂਜਿਆਂ ਨੂੰ ਮਾੜਾ ਕਹਿ ਕੇ ਸਾਰੇ ਚੰਗੇ ਬਣ ਜਾਂਦੇ ਆ। ਮੈਂ ਇਹ ਕਿਸੇ ਪਾਰਟੀ ਦਾ ਭੰਡੀ ਪ੍ਰਚਾਰ, ਕਿਸੇ ਬੰਦੇ ਦਾ ਭੰਡੀ ਪ੍ਰਚਾਰ ਨਹੀਂ ਕਰਨਾ ਚਾਹੁੰਦਾ, ਪਰ ਮੈਂ ਤੁਹਾਨੂੰ ਇੰਨੀ ਗੱਲ ਜ਼ਰੂਰ ਕਹਿਣਾ ਕਿ ਕਈ ਵਾਰੀ ਅਸੀਂ ਰੁੱਸੇ ਹੁੰਦੇ ਆ, ਕਈ ਵਾਰੀ ਅਸੀਂ ਔਖੇ ਹੁੰਦੇ ਆ, ਪਰ ਔਖਾ ਹੋ ਕੇ ਕਦੇ ਸਿਸਟਮ ਛੱਡਣਾ ਇਹ ਕੋਈ ਬਾਹਲੀ ਚੰਗੀ ਗੱਲ ਨਹੀਂ। ਜੇ ਔਖੇ ਹੋ, ਜੋ ਤੁਸੀਂ ਸਿਸਟਮ ਸੱਚੀਓ ਸੁਧਾਰਨਾ ਚਾਹੁੰਦੇ ਹੋ, ਤਾਂ ਸਿਸਟਮ ਦੇ ਵਿੱਚ ਵੜਨਾ ਪੈਂਦਾ। ਹੁਣ ਤੁਸੀਂ ਕਹੋ ਵੀ ਛੱਪੜ ਕਰਨਾ ਸਾਫ਼, ਤੇ ਪਹਿਲੇ ਮੇਰੇ ਪੌਂਚੇ ਵੀ ਨਾ ਇਕੱਠੇ ਹੋਣ, ਪੌਂਚੇ ਤਾਂ ਆਪ ਨੂੰ ਇਕੱਠੇ ਕਰਨੇ ਪੈਣਗੇ ਨਾਲ, ਗੋਡਿਆਂ ਗੋਡਿਆਂ ਤਾਈਂ ਲਿਬੜਨਾ ਪਊ। ਕਦੇ ਤੁਹਾਡੇ ਘਰੇ ਆ ਕੇ ਕੋਈ ਪਾਰਟੀ ਕੁਝ ਨਹੀਂ ਦੇ ਕੇ ਜਾਣੀ, ਨਾ ਮੈਂ ਦੇਣ ਆਉਣਾ, ਨਾ ਮੈਡਮ ਨੇ ਦੇਣ ਆਉਣਾ। ਸਾਡਾ ਵਿਕਾਸ ਅਸੀਂ ਖੁਦ ਆਪ ਕਰਾਂਗੇ। ਸਾਡੇ ਕੋਲੇ ਵੋਟ ਹੈ, ਵਾਹਿਗੁਰੂ ਨੇ ਸਾਨੂੰ ਇਹ ਹਿੰਮਤ ਬਖਸ਼ੀ ਹੈ, ਦਾਤ ਬਖਸ਼ੀ ਹੈ ਕਿ ਅਸੀਂ ਕਿਸੇ ਬੰਦੇ ਨੂੰ ਚੁਣ ਸਕਦੇ ਹਾਂ, ਤਾਂ ਸਾਡੇ ਕੋਲੇ ਹੱਕ ਹੈ। ਸੋ ਚੰਗੇ ਬੰਦੇ ਚੁਣੋ, ਇਹਨਾਂ ਦਾ ਸਮਰਥਨ ਕਰੋ, ਇਹਨਾਂ ਨੂੰ ਤਕੜੇ ਕਰੋ। ਜੇ ਇਹ ਤਕੜੇ ਹੋਣਗੇ ਤਾਂ ਆਬਵੀਅਸ ਗੱਲ ਹੈ ਤੁਸੀਂ ਵੀ ਤਕੜੇ ਹੋਵੋਗੇ। ਸਾਰੇ ਏਰੀਏ ਦੇ ਵਿੱਚ ਮੈਂ ਇਹੀ ਗੱਲਾਂ ਕਹਿਣਾ ਕਿ ਵਿਕਾਸ, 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 ਵਿਕਾਸ ਸਾਰੇ ਕਰਦੇ ਆ ਵਿਕਾਸ। ਗਲੀਆਂ ਨਾਲੀਆਂ ਬਣਾਤੀਆਂ, ਵਿਕਾਸ ਹੋ ਗਿਆ। ਵਿਕਾਸ ਗਲੀਆਂ ਨਾਲੀਆਂ ਨਹੀਂ ਹੁੰਦੀਆਂ ਬਾਪੂ, ਵਿਕਾਸ ਹੁੰਦਾ ਹੈ ਸਾਡੀ ਸੋਚ ਦਾ ਲੈਵਲ ਕਿੰਨਾ ਉੱਚੇ ਜਾਂਦਾ ਹੈ। ਵਿਕਾਸ ਇਹ ਹੁੰਦਾ ਹੈ ਕਿ ਅਸੀਂ ਕਿਸ ਲੈਵਲ ਤੇ ਜਾ ਕੇ ਸੋਚ ਰਹੇ ਹਾਂ। ਗਲੀਆਂ ਤਾਂ ਸਾਰੀ ਜ਼ਿੰਦਗੀ ਪੂਰੀਆਂ ਨਹੀਂ ਹੁੰਦੀਆਂ, ਇੱਕ ਬਣੂ ਦੂਜੀ ਟੁੱਟੂ, ਦੂਜੀ ਬਣੂ ਤੀਜੀ ਟੁੱਟੂ। ਸੜਕਾਂ, ਗਲੀਆਂ, ਨਾਲੀਆਂ ਇਨਫਰਾਸਟ੍ਰਕਚਰ ਚ ਆਉਂਦੀਆਂ, ਵਿਕਾਸ ਚ ਨਹੀਂ ਆਉਂਦੀਆਂ। ਵਿਕਾਸ ਲਈ ਦੋ ਮੁੱਢਲੀਆਂ ਚੀਜ਼ਾਂ ਨੇ, ਸਿਹਤ ਤੇ ਸਿੱਖਿਆ। ਜੇ ਤੁਹਾਡੀ ਚੰਗੀ ਸਿਹਤ ਨਹੀਂ ਤਾਂ ਤੁਸੀਂ ਸਿੱਖਿਅਤ ਨਹੀਂ ਹੋ ਸਕਦੇ। ਜੇ ਤੁਹਾਡਾ ਸਰੀਰ ਹੀ ਨਹੀਂ ਤੰਦਰੁਸਤ, ਤੁਸੀਂ ਪੜ੍ਹੋਗੇ ਕਿਵੇਂ, ਸੋਚੋਗੇ ਕਿਵੇਂ, ਸਮਾਜ ਲਈ ਕਿਵੇਂ ਸੋਚੋਗੇ? ਜੇ ਤੁਸੀਂ ਇੰਨੇ ਕਾਬਲ ਹੀ ਨਹੀਂ, ਤੁਹਾਡਾ ਸਰੀਰ ਹੀ ਇੰਨੀ ਇਜਾਜ਼ਤ ਨਹੀਂ ਦਿੰਦਾ। ਤੇ ਸਾਡੇ ਕੋਲੇ ਦੋਨੇ ਹੀ ਕਮੀਆਂ ਨੇ, ਨਾ ਸਾਡੇ ਕੋਲੇ ਸਰੀਰਕ ਸਾਧਨ ਨੇ, ਨਾ ਸਾਡੇ ਕੋਲੇ ਸਿੱਖਿਅਕ ਸਾਧਨ ਨੇ।
ਹੁਣ ਫੇਰ ਚਾਬੀ।
ਹਰੇਕ ਪਿੰਡ ਦੇ ਵਿੱਚ ਘੱਟੋ ਘੱਟ 10-10, ਸਾਡੇ ਪਿੰਡ ਦੀ ਕਹਾਣੀ ਸੁਣਨਾ, ਸਾਡੇ ਪਿੰਡ ਹਰੇਕ ਸਾਲ ਮੈਂ ਕੈਂਸਰ ਕੈਂਪ ਕਰਾਉਂਦਾ ਰਿਹਾ। 8 ਸਾਲ ਪ੍ਰਤੀ ਮਰੀਜ਼ ਨਿਕਲਦੇ ਸੀ ਕੈਂਸਰ ਦੇ, 8 ਹਰੇਕ ਸਾਲ ਟੈਸਟ ਕਰਵਾਇਆ, 1000 ਪਿੱਛੇ 8 ਦੀ ਐਵਰੇਜ ਹੈ। ਤੇ ਜੇ ਤੁਸੀਂ ਪੰਜਾਬ ਦੀ ਆਬਾਦੀ ਦੇ ਹਿਸਾਬ ਨਾਲ ਤੁਸੀਂ ਦੇਖੋ ਰੇਸ਼ੋ ਕਿੰਨੀ ਹੋ ਗਈ, ਪਤਾ ਹੀ ਨਹੀਂ ਕਿੰਨੀ ਕੁ ਹੋ ਗਈ। ਸੋ ਉਹਨਾਂ ਬੰਦਿਆਂ ਨੂੰ ਅਸੀਂ ਬਚਾਉਣਾ ਕਿਵੇਂ ਹੈ? ਅੱਜ ਸਵੇਰੇ ਮੈਂ ਕਿਸੇ ਪਿੰਡ ਦੇ ਵਿੱਚ ਬੈਠ ਕੇ ਆਇਆ, ਉਹਨਾਂ ਦੀ ਉਹ ਮਾਤਾ ਜੀ ਦੀ ਉਮਰ ਸੀ 40 ਕੁ ਸਾਲ ਤੇ ਬਲੱਡ ਕੈਂਸਰ ਨਾਲ ਉਹਨਾਂ ਦੀ ਮੌਤ ਹੋਈ। ਉਹ ਬਾਪੂ ਕਹਿੰਦਾ ਨਾਲੇ ਤਾਂ ਸਾਡੇ ਪੈਸੇ ਲੱਗ ਗਏ ਭਾਈ, ਨਾਲੇ ਸਾਡਾ ਇਲਾਜ ਨਹੀਂ ਹੋਇਆ, ਕੇਰਾਂ ਤਾਂ ਠੀਕ ਜੀ ਹੋ ਗਈ ਸੀ, ਦੁਬਾਰੇ ਫੇਰ ਉਵੇਂ ਹੋ ਗਈ। ਸੋ ਸਾਡੇ ਕੋਲੇ ਯਾਰ ਕੈਂਸਰ ਦੇ ਹਸਪੀਟਲ ਨਹੀਂ, ਸਾਨੂੰ ਬੀਕਾਨੇਰ ਵਾਲੀ ਟ੍ਰੇਨ ਫੜਨੀ ਪੈਂਦੀ ਹੈ, ਜਿਹਨੂੰ ਕੈਂਸਰ ਟ੍ਰੇਨ ਕਹਿੰਦੇ ਆ, ਸਵੇਰੇ 5 ਵਜੇ ਤੁਰਦੀ ਹੈ। ਸੰਭਲ ਜੋ, ਸੰਭਲ ਜੋ, ਸੰਭਲ ਜੋ। ਸਾਨੂੰ ਲੋਕ ਕਹਿੰਦੇ ਨੇ ਤੁਸੀਂ ਬੈਕਵਰਡ ਹੋ, ਤੁਸੀਂ ਪਿਛੜੇ ਹੋਏ ਹੋ, ਪਰ ਪਿਛਲੇ 7 ਸਾਲ ਦਾ ਸਾਡੇ ਮਾਨਸਾ ਦੀ ਇਹ ਅੰਕੜੇ ਦੱਸਦੇ ਨੇ, 7 ਸਾਲਾਂ ਦੇ ਵਿੱਚ ਸਭ ਤੋਂ ਜ਼ਿਆਦਾ ਅਫਸਰ ਪੰਜਾਬ ਨੂੰ ਸਾਡੇ ਮਾਨਸਾ ਨੇ ਦਿੱਤੇ ਆ, ਸਾਡੇ ਏਰੀਆ ਨੇ ਦਿੱਤੇ ਆ। ਇਹ ਇਕੱਲੀ ਸਾਡੇ ਏਰੀਏ ਦੇ ਹਾਲਾਤ ਨਹੀਂ, ਆਪਣੇ ਹੀ ਬੱਚੇ ਬਹੁਤ ਪੜ੍ਹਦੇ ਆ। ਕੀ ਅਸੀਂ ਚਾਹੁੰਦੇ ਹਾਂ ਕਿ ਸਾਰੀ ਜ਼ਿੰਦਗੀ ਉਹ ਇੱਕ ਫਾਟਿਆ ਜਿਹਾ ਟੁਕੜਾ ਲੈ ਕੇ ਕਾਗਜ਼ ਦਾ ਲਈ ਫਿਰਨ ਕਿ ਅਸੀਂ ਬੈਕਵਰਡ ਹਾਂ? ਬੈਕਵਰਡ ਕਿਹੜੇ ਪਿੱਛੇ ਹੋ? ਸਾਡੇ ਦਿਮਾਗ ਨਹੀਂ ਚੱਲਦੇ ਜਾਂ ਸਾਡੇ ਹੱਥ ਪੈਰ ਨਹੀਂ ਹੈਗੇ ਜਾਂ ਸਾਨੂੰ ਪ੍ਰਮਾਤਮਾ ਨੇ ਉਨੀਆਂ ਕਾਬਲੀਅਤਾਂ ਨਹੀਂ ਦਿੱਤੀਆਂ ਜਿਹੜੀਆਂ ਦੂਜੇ ਜ਼ਿਲ੍ਹੇ ਦੇ ਲੋਕਾਂ ਕੋਲੇ ਨੇ। ਅਸੀਂ ਬੈਕਵਰਡ ਤਾਂ ਕਿਉਂਕਿ ਅਸੀਂ ਇੱਕ ਝੰਡੇ ਥੱਲੇ ਇੱਕ ਮੁੱਦਿਆਂ ਤੇ ਕਦੇ ਇਕੱਠੇ ਨਹੀਂ ਹੋਏ। ਅਸੀਂ ਹਿੰਦੂ ਸਿੱਖ ਦੇ ਵਿੱਚ ਫਟੋ ਫਟੀ ਹੋਏ ਆ, ਅਸੀਂ ਜੱਟ ਮਜ਼੍ਹਬੀ ਸਿੰਘ ਦੇ ਵਿੱਚ ਫਟੋ ਫਟੀ ਹੋਏ ਆ, ਜੱਟ ਰਮਦਾਸੀ ਸਿੰਘ ਦੇ ਵਿੱਚ ਹੋਏ ਆ, ਜੱਟ ਬਾਣੀਏ ਦੇ ਵਿੱਚ ਫਟੇ ਹੋਏ ਆ, ਅਕਾਲੀ ਕਾਂਗਰਸੀਆਂ ਦੇ ਵਿੱਚ ਫਟੇ ਹੋਏ ਆ, ਅਕਾਲੀ ਆਮ ਆਦਮੀਆਂ ਦੇ ਵਿੱਚ ਫਟੇ ਹੋਏ ਆ। ਸਾਨੂੰ ਇਕੱਠਾ ਹੋਣਾ ਜ਼ਰੂਰੀ ਹੈ ਜੀ।
ਪਾਰਟੀਆਂ ਕਾਹਦੇ ਵਾਸਤੇ ਬਣੀਆਂ ਨੇ? ਪਾਰਟੀਆਂ ਸਾਡੀ ਬਿਹਤਰੀ ਖਾਤਰ ਹੀ ਬਣੀਆਂ ਨੇ। ਕੈਂਡੀਡੇਟ ਕਾਹਦੇ ਵਾਸਤੇ ਖੜੇ ਹੁੰਦੇ ਨੇ? ਉਹ ਸਾਨੂੰ ਲੀਡ ਕਰਨ ਵਾਸਤੇ ਖੜੇ ਹੁੰਦੇ ਨੇ। ਅਸੀਂ ਕੀ ਕੰਮ ਲੈਂਦੇ ਹਾਂ ਭੋਗਾਂ ਦਾ? ਅਸੀਂ ਕੀ ਕੰਮ ਲੈਂਦੇ ਹਾਂ ਵਿਆਹਾਂ ਦਾ? ਸਾਡੇ ਵਿਆਹ ਤੇ ਐਮਐਲਏ ਆ ਗਿਆ ਜੀ, ਚਲੋ ਠੀਕ ਹੈ, ਸਾਡੀ ਸਿਆਸੀ ਪਹੁੰਚ ਹੈ। ਇਹੋ ਜਿਹੀ ਸਿਆਸੀ ਪਹੁੰਚ ਤੋਂ ਕੁਝ ਨਹੀਂ ਕਰਾਉਣਾ। ਲੀਡਰਾਂ ਦਾ ਕੰਮ ਹੈ ਲੀਡ ਕਰਨਾ, ਸਮਾਜ ਨੂੰ ਲੀਡ ਕਰਨਾ, ਉਹਨਾਂ ਨੂੰ ਇੱਕ ਚੰਗੀ ਸੇਧ ਦੇਣੀ, ਉਹਨਾਂ ਦੀਆਂ ਪ੍ਰੋਬਲਮਸ ਨੂੰ ਇੱਕ ਮੰਚ ਤੇ ਲੈ ਕੇ ਜਾਣਾ ਜਿੱਥੇ ਜਾ ਕੇ ਉਹਨਾਂ ਦਾ ਹੱਲ ਹੋ ਸਕਦਾ। ਸੋ ਲੀਡਰਾਂ ਤੋਂ ਆਪਾਂ ਇਹ ਕੰਮ ਲੈਣਾ ਬੰਦ ਕਰ ਦਈਏ ਕਿ ਸਾਡੇ ਅੱਜ ਕਿਸੇ ਦੀ ਮੌਤ ਹੋ ਗਈ, ਅਸੀਂ ਅਰਥੀ ਉਦੋਂ ਚੱਕਣੀ ਜਦੋਂ ਐਮਐਲਏ ਆ ਗਿਆ, ਕਿਉਂਕਿ ਲਾਲ ਬੱਤੀ ਵਾਲੀ ਗੱਡੀ ਹੁੰਦੀ, ਉਹਦੇ ਕੋਲ ਚਾਰ ਗਨਮੈਨ ਪਿੰਡ ਦੇ ਵਿੱਚ ਕਹਿਣਗੇ, ਹਾਂ ਬਈ ਫਲਾਣੇ ਦੇ 100 ਕਰਤੀ ਹੈ। ਹੈਗੀ ਹੈ ਕਿ ਨਹੀਂ ਹੈਗੀ ਇਹ ਸੱਚਾਈ? ਸੋ ਐਦਾਂ ਲੀਡਰ ਵਰਤਣੇ ਬੰਦ ਕਰੋ। ਤੇ ਦੂਜੀ ਗੱਲ ਆ, ਜਿਹੜਾ ਪਰਚੀ ਸਿਸਟਮ ਚੱਲਦਾ ਹੈ, ਮੈਂ ਹੁਣ ਆ 20 ਖੇਤਰਾਂ, 20 ਦਿਨ ਦਾ ਇਸ ਖੇਤਰ ਚ ਆਇਆ, ਅਖੰਡ ਪਾਠ ਦੀ ਪਰਚੀ ਜੀ, ਭੋਗ ਦੀ ਪਰਚੀ ਜੀ, ਕੀ 20,000 ਦੀ ਪਰਚੀ ਨਾਲ, 1 ਲੱਖ ਦੀ ਪਰਚੀ ਨਾਲ ਸਾਡੇ 5 ਸਾਲ ਲੰਘ ਜਾਣਗੇ? ਦੱਸੋ ਜੀ, ਲੰਘ ਜਾਣਗੇ? ਕੀ ਫ੍ਰੀ ਦੇ ਦਿੱਤੇ ਹੋਏ ਭਾਂਡਿਆਂ ਨਾਲ ਸਾਰੀ ਜ਼ਿੰਦਗੀ ਰੋਟੀ ਖਾ ਸਕਦੇ ਹੋ? ਉਹਨਾਂ ਭਾਂਡਿਆਂ ਦੇ ਵਿੱਚ ਖਰਾਬ ਹੋ ਜਾਣਗੇ, ਥੋੜੇ ਟਾਈਮ ਤੱਕ ਨਵੇਂ ਲੈਣੇ ਪੈਣਗੇ। ਕੀ ਅਸੀਂ ਫ੍ਰੀ ਦੀ ਚੀਜ਼ਾਂ ਨਾਲ ਸਾਡੀ ਰਹਿੰਦੀ ਖੂੰਹਦੀ ਜ਼ਿੰਦਗੀ ਬਤੀਤ ਹੋ ਸਕਦੀ ਹੈ? ਨਹੀਂ ਹੋ ਸਕਦੀ। ਸੋ ਇਹਨਾਂ ਚੀਜ਼ਾਂ ਪਿੱਛੇ ਲੱਗਣਾ ਬੰਦ ਕਰੋ। ਆ ਨਿੱਕੀਆਂ ਨਿੱਕੀਆਂ ਪਰਚੀਆਂ ਨੇ, ਠੀਕ ਹੈ, ਹੁਣ ਕੋਈ ਵੀ, ਹੁਣ ਇਹ ਚਾਹੇ ਅਸੀਂ ਮੰਨੀਏ ਚਾਹੇ ਨਾ ਮੰਨੀਏ, ਮੈਂ ਮੰਨਾਂ ਚਾਹੇ ਨਾ ਮੰਨਾਂ, ਅਸੀਂ ਅੜੇ ਹੋਏ ਦੇਵਾਂਗੇ, ਦੇਵਾਂਗੇ। ਮੈਥੋਂ ਵੀ ਕੋਈ ਮੰਗੂਗਾ ਵੀ ਭਾਈ ਕਟਾ ਪਰਚੀ, ਮੈਂ ਕਟਾ ਲੂੰਗਾ, ਪਰ ਇਹ 20-20 ਹਜ਼ਾਰ ਵਾਲੀਆਂ ਪਰਚੀਆਂ ਸਾਡਾ ਅਗਲਾ 5 ਸਾਲ ਦਾ ਭਵਿੱਖ ਖਾ ਜਾਣਗੀਆਂ। ਅਸੀਂ ਸਰਕਾਰਾਂ ਨੂੰ ਗਾਲਾਂ ਕੱਢਦੇ ਹਾਂ ਜੀ, ਫਲਾਨਾ ਲੀਡਰ 5 ਸਾਲ ਸਾਨੂੰ ਲੁੱਟ ਲਿਆ, ਫਲਾਣਾ ਲੀਡਰ ਨੇ ਲੁੱਟ ਲਿਆ। ਜਿਹੜਾ 20 ਦਿਨਾਂ ਦੇ ਵਿੱਚ ਅਸੀਂ ਲੁੱਟਦੇ ਹਾਂ, ਉਹ ਕਿਸੇ ਨੂੰ ਯਾਦ ਹੈ? ਕਦੇ ਦਾਰੂ ਮੂੰਹੇ, ਕਦੇ ਪਰਚੀਆਂ ਮੂੰਹੇ, ਕਦੇ ਭਾਂਡਿਆਂ ਮੂੰਹੇ। ਕੀ ਅਸੀਂ ਤਾਂ ਉਹਨਾਂ ਤੋਂ ਹੀ ਮਾੜੇ ਹੋ ਗਏ ਫਿਰ? ਜਿਹੜਾ ਕੰਮ ਉਹ 5 ਸਾਲਾਂ 'ਚ ਕਰਦਾ ਸੀ, 20 ਦਿਨਾਂ 'ਚ ਹੀ ਲੈ ਲੈਂਦੇ ਉਹਨਾਂ ਤੋਂ ਲਾਹਾ। ਸੋ ਅਸੀਂ ਇੱਕੋ ਜਿਹੇ ਹੀ ਆ। ਅਸੀਂ ਸੁਧਾਰ ਦੀ ਕਾਮਨਾ ਸਿਰਫ ਉਹਨਾਂ ਤੋਂ ਨਾ ਕਰੀਏ, ਅਸੀਂ ਆਪ ਵੀ ਸੁਧਾਰ ਕਰੀਏ। ਅੱਜ ਲੋੜ ਹੈ ਸਮੇਂ ਦੀ, ਜੇ ਅਸੀਂ ਹੁਣ ਨਾ ਬਦਲਾਅ ਕੀਤਾ ਤਾਂ ਸਾਰੀ ਜ਼ਿੰਦਗੀ ਪਰਚੀਆਂ ਕਟਾਉਂਦੇ ਰਹਿ ਜਾਓਗੇ। ਪਰਚੀ ਵਾਲਾ ਫਿਰ ਤੁਹਾਡੇ ਤੋਂ ਵਿਆਜ ਸਮੇਤ ਲਊਗਾ। ਨਾ ਕਰੋ ਇਹ ਕੰਮ। ਜੇ ਕੋਈ ਬੰਦਾ, ਕੋਈ ਭਲਾ ਬੰਦਾ ਇੱਥੇ ਆਉਣਾ ਚਾਹੁੰਦਾ ਹੈ, ਉਹ ਇਸ ਗੱਲ ਕਰਕੇ ਆਉਣੋਂ ਹਟ ਜਾਂਦਾ ਵੀ ਨਹੀਂ ਯਾਰ, ਨਾਲ ਤਾਂ ਲੋਕ ਗਾਲਾਂ ਦਿੰਦੇ, ਨਾਲ ਲੁੱਟ ਕੇ ਖਾ ਜਾਂਦੇ। ਸੋ ਜੇ ਕੋਈ, ਪਹਿਲੀ ਗੱਲ ਤਾਂ ਘਰੋਂ ਰੱਜਿਆ ਪੁੱਜਿਆ ਬੰਦਾ ਇੱਧਰ ਨੂੰ ਆਉਂਦਾ ਨਹੀਂ, ਜੇ ਕੋਈ ਆਉਂਦਾ ਹੈ ਤਾਂ ਉਹਨੂੰ ਲੋਕ ਭਜਾ ਆਉਂਦੇ ਆ। ਆਪਾਂ ਕੀ ਕਰਦੇ ਆ ਵੀ ਆ ਗਿਆ ਫਲਾਨਾ, ਰਗੜ ਦਿਓ, ਆ ਗਿਆ ਢਿਮਕਾ, ਹੁਣ ਤਾਂ ਲੋਟ ਆਇਆ, ਹੁਣ ਤਾਂ ਦੇਊਗਾ, ਨਹੀਂ ਵੋਟਾਂ ਨਹੀਂ ਪਾਉਂਦੇ, ਰਗੜ ਦਿਓ। ਸਾਰੀ ਜ਼ਿੰਦਗੀ ਰਗੜਦਿਆਂ ਦੀ ਲੰਘ ਗਈ ਆਪਣੀ, ਤੇ ਉਸ ਦੇ ਰਗੜੇ ਜਿਹੜੇ ਸਾਨੂੰ ਲੱਗੇ ਆ, ਉਹ ਸਾਨੂੰ ਹੀ ਪਤਾ ਹੈ। ਸਾਡੀ ਹਵਾ ਦੇ ਵਿੱਚ ਰੀਣ ਉੱਡਦੀ ਹੈ, ਸਾਡੇ ਪਾਣੀਆਂ ਦੇ ਵਿੱਚ ਕੈਮੀਕਲ ਸਪਰੇਹਾਂ ਤੋਂ ਘੁਲੀਆਂ ਹੋਈਆਂ ਨੇ, ਇਹ ਰਗੜੇ ਲੱਗੇ ਆ। ਰੱਬ ਦੇਖਦਾ ਮੇਰੇ ਵੀਰੋ, ਰੱਬ ਦੇਖਦਾ। ਜੇ ਚੰਗਾ ਕਰੋਗੇ ਉਹ ਵੀ ਦੇਖੂ, ਮਾੜਾ ਕਰੋਗੇ ਉਹ ਵੀ ਦੇਖੂ।
ਠੀਕ ਹੈ, ਇੱਕ ਬੰਦੇ ਨੂੰ ਰਗੜ ਦਿਓਗੇ, ਉਹ ਰਗੜਾ ਲਵਾ ਕੇ ਘਰੇ ਬਹਿ ਜੂ, ਉਦੋਂ ਮੁੜ ਕੇ ਕੰਨਾਂ ਨੂੰ ਹੱਥ ਲਾ ਲੂਗਾ, ਪੀਰ ਮਨਾ ਲੂ ਆਪਦੇ ਵੀ ਇਦੋਂ ਮੁੜ ਕੇ ਆਹ ਕੰਮ 'ਚ ਨਹੀਂ ਪੈਣਾ। ਪਰ ਸਾਡੀ ਸਾਰ ਕੌਣ ਲਊਗਾ? ਫਿਰ ਸਾਡੀ ਸਾਰ ਉਹੀ ਲੈਣਗੇ ਜਿਹਦਾ ਦਾਦਾ ਐਮਐਲਏ ਹੈ, ਉਸ ਤੋਂ ਬਾਅਦ ਉਹਦਾ ਮੁੰਡਾ ਐਮਐਲਏ ਹੈ, ਉਸ ਤੋਂ ਬਾਅਦ ਉਹਦਾ ਪੋਤਾ ਐਮਐਲਏ ਹੈ। ਤੇ ਫਿਰ ਉਹ ਪਰਚੀਆਂ ਕਟਾਊਗਾ ਵੀ ਆ ਵੀ ਕਿੰਨੇ ਮੰਗਦਾ ਹੈ? ਲੱਖ ਦੀ ਪਰਚੀ ਚੱਕ 2.5 ਲੱਖ, ਕੋਈ ਨਾ ਪੁੱਤ ਆਉਣ ਦੇ, ਫੇਰ ਦੱਸੂ ਤੈਨੂੰ। ਇਹ ਕਲਚਰ ਖਤਮ ਕਰ ਦਿਓ। ਸਹਾਰਾ ਤੁਹਾਡਾ ਤੋਂ ਕੋਈ ਤਾਂ ਬਣੂਗਾ ਜੇ ਹੁਣ ਤੁਸੀਂ ਕਿਸੇ ਦੇ ਸਹਾਰੇ ਬਣੋਗੇ। ਸੋ ਹੱਥ ਬੰਨ੍ਹ ਕੇ ਬੇਨਤੀ ਹੈ, ਸਮਰਥਨ ਦਿਓ, ਤੁਹਾਡੇ ਉਮੀਦਵਾਰ ਨੇ, ਇਹਨਾਂ ਦੀ ਸਪੋਰਟ ਕਰੋ। ਚੰਗੇ ਬੰਦਿਆਂ ਦਾ ਇਸ ਖੇਤਰ ਦੇ ਵਿੱਚ ਆਉਣਾ ਬਹੁਤ ਜ਼ਰੂਰੀ ਹੈ। ਅਸੀਂ ਸਾਰੇ ਗਾਲਾਂ ਦਿੰਦੇ ਹਾਂ, ਫਲਾਨੀ ਪਾਰਟੀ ਕੁੱਤੀ ਜੀ, ਫਲਾਨਾ ਲੀਡਰ ਮਾੜਾ ਜੀ, ਇਹ ਮਾੜਾ ਜੀ, ਉਹ ਮਾੜਾ। ਤਾਂ ਫਿਰ ਇਹ ਮਾੜਾ ਕਹਿਣ ਵਾਲੇ ਸੁਧਰ ਜਾਣਗੇ? ਨਹੀਂ ਸੁਧਰਦੇ। ਜੇ ਚੰਗੇ ਬੰਦੇ ਅੱਗੇ ਲੈ ਕੇ ਆਉਣੇ ਤਾਂ ਚੰਗਿਆਂ ਨੂੰ ਵੋਟਾਂ ਪਾਓ। ਜੇ ਫਿਰ ਵੀ ਕੋਈ ਮਾੜਾ ਆਉਂਦਾ, ਫਿਰ ਅਗਲੀ ਵਾਰੀ ਨਾ ਪਾਓ। ਇਹੀ ਚੀਜ਼ ਹੈ। ਹਾਂਜੀ, ਸੋ ਸੁਧਾਰ, ਵਿਕਾਸ, ਸਾਰੀਆਂ ਗੱਲਾਂ ਆਪੇ ਤੋਂ ਸ਼ੁਰੂ ਹੋਣਗੀਆਂ, ਸਾਡੇ ਤੋਂ ਸ਼ੁਰੂ ਹੋਣਗੀਆਂ। ਸੁਧਾਰ ਪਹਿਲਾਂ ਅਸੀਂ ਕਰਨਾ, ਉਦੋਂ ਬਾਅਦ ਲੋਕ ਕਰਨਗੇ। ਸਮਝ ਗਏ ਨਾ ਜੀ? ਵੈਸੇ ਤਾਂ ਤੁਸੀਂ ਬਹੁਤ ਜ਼ਿਆਦਾ ਸੂਝਵਾਨ ਹੋ, ਅੰਕਲ ਹੋਣੇ, ਮੇਰੀ ਜਿੰਨੀ ਉਮਰ ਹੈ, ਤੁਹਾਡਾ ਤਜਰਬਾ ਹੈ, ਪਰ ਫਿਰ ਵੀ ਮੈਂ ਮੇਰੀਆਂ ਬੇਨਤੀ ਕਰਨਾ। ਹਾਂਜੀ ਹਾਂਜੀ, ਜੱਚ ਕੇ ਵੋਟਾਂ ਪਾਓ ਜੀ, ਇਹਨਾਂ ਦਾ ਸਮਰਥਨ ਕਰੋ। ਇਸੇ ਕੰਮ ਲਈ ਆਇਆ ਮੈਂ, ਹਨਾ। ਇਹ ਸਾਡੇ ਸੀਨੀਅਰ ਨੇ, ਸਾਡਾ ਹੀ ਬਹੁਤ ਉੱਥੇ ਇਹਨਾਂ ਨੇ ਗਾਈਡੈਂਸ ਕੀਤੀ। ਅਸੀਂ ਤਾਂ ਨਿਆਣੇ ਬੱਚੇ ਆ, ਮੈਂ ਕਹਿੰਦਾ ਵੀ ਜਿਹੜੇ ਇਸ ਖੇਤਰ 'ਚ ਆਏ ਆ, ਪਰ ਸਾਡੀ ਮਨੋਕਾਮਨਾ ਸੀ ਅਸੀਂ ਕੁਝ ਨਾ ਕੁਝ ਕਰ ਦਈਏ। ਸੋ ਇਹਨਾਂ ਦਾ ਸਮਰਥਨ ਕਰੋ ਜੀ, ਵੋਟਾਂ ਪਾਓ, ਜਿਤਾਓ। ਜੇ ਜਿੱਤਣਗੇ ਤਾਂ ਤੁਸੀਂ ਸਾਰੇ ਜਿੱਤੋਗੇ। ਇੰਨੀ ਕੁ ਗੱਲ ਕਹਿਣਾ, ਧੰਨਵਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਸਮਾਰ ਕੇ ਬੋਲੇ ਸੋ ਨਿਹਾਲ। ਖਿਮਾ ਦਾ ਜਾਚਕ, ਜੇ ਕੋਈ ਸ਼ਬਦ ਉੱਚਾ ਨੀਚਾ ਕਿਹਾ ਗਿਆ ਹੋਇਆ ਤਾਂ ਆਪਣਾ ਬੱਚਾ ਸਮਝ ਕੇ, ਆਪਣੇ ਪਰਿਵਾਰ ਦਾ ਬੇਟਾ ਸਮਝ ਕੇ ਮਾਫ ਕਰਿਓ। ਸਤਿ ਸ਼੍ਰੀ ਅਕਾਲ।